ਜ਼ਿੰਦਗੀ ਤਿਲਕਣਬਾਜ਼ੀ ਵੀ ਹੈ ਜੀ, ਇੱਥੇ ਕੋਈ ਪਤਾ ਨਹੀਂ ਕਿਹੜੇ ਬੰਦੇ ਨੇ ਕਿਹੜੇ ਵੇਲੇ ਕਿੱਥੇ ਡਿੱਗ ਪੈਣਾ ਹੈ। ਮੇਰੀ ਫਿਰ ਅਰਜ਼ ਸੁਣਿਓ, ਅਸੀਂ ਚੱਲ ਪੈਂਦੇ ਹਾਂ, ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਸਿਮਰਨ ਕਰਨੇ ਹਾਂ, ਸੁਰਤ ਟਿਕੀ ਹੈ। ਆਪ ਜੀ ਦੇਖੋ, ਕਈ ਵਾਰੀ ਜ਼ਿੰਦਗੀ ਵਿੱਚ ਇਹੋ ਜਿਹਾ ਝਟਕਾ ਲੱਗਦਾ ਹੈ, ਜਿਹੜੇ ਕਿੰਨਾ ਕਿੰਨਾ ਨੇਮ ਨਿਭਾਉਂਦੇ ਆ, ਉਹ ਵੀ ਬੰਦੇ ਛੱਡ ਕੇ ਚਲੇ ਜਾਂਦੇ ਆ। ਉਹ ਉਹਨਾਂ ਦਾ ਅੰਦਰ ਖਿੰਡ ਜਾਂਦਾ, ਨਿਤਨੇਮ ਛੱਡ ਦਿੱਤਾ, ਬਾਣੀ ਛੱਡ ਦਿੱਤੀ। ਕੱਲੀ ਨਿਤਨੇਮ ਬਾਣੀ ਨਹੀਂ ਛੱਡਦੇ ਗੁਰਮੁਖੋ, ਕਈ ਬੰਦੇ ਤਾਂ ਨਿਤਨੇਮ ਦੇ ਵਿਰੁੱਧ ਬੋਲਣ ਲੱਗ ਪੈਂਦੇ ਆ। ਇੱਥੋਂ ਤੱਕ ਕਹਿਣ ਲੱਗ ਪੈਂਦੇ ਆ, ਐਵੇਂ ਸਮਾਂ ਵੇਸਟ ਕਰ ਦਿੱਤਾ, ਐਵੇਂ ਸਮਾਂ ਗਵਾਚ ਗਿਆ। ਨਹੀਂ ਪਿਆਰਿਓ, ਅਸਲ 'ਚ ਉਹ ਅੰਦਰ ਦੀ ਅਵਸਥਾ ਚਲੀ ਗਈ। ਮੇਰੇ ਅਰਜ਼ ਹੈ, ਸਤਿਗੁਰੂ ਗਈ ਹੋਈ ਅਵਸਥਾ ਨੂੰ ਵਾਪਸ ਲੈ ਆਉਂਦੇ ਆ।